ਬਿਹਾਗੜਾ ਮਹੱਲਾ ਪੰਜਵਾਂ ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਕਾ ਏਕ ਅਚੰਭਉ ਦੇਖਿਆ ਮੇਰੇ ਲਾਲ ਜੀਉ, ਜੋ ਕਰੇ ਸੋ ਧਰਮ ਨਿਆਏ ਰਾਮ। ਹਰਿ ਰੰਗ ਅਖਾੜਾ ਪਾਇਓਨੁ ਮੇਰੇ ਲਾਲ ਜੀਉ, ਆਵਣ ਜਾਣ ਸਬਾਏ ਰਾਮ। ਹਰਿ ਕਾ ਏਕ ਅਚੰਭਉ ਦੇਖਿਆ ਮੇਰੇ ਲਾਲ ਜੀਉ, ਜੋ ਕਰੇ ਸੋ ਧਰਮ ਨਿਆਏ ਰਾਮ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਬਿਹਾਗੜਾ ਦੇ ਵਿੱਚ ਅੰਗ 541, 542 ਦੇ ਉੱਪਰ ਬਾਣੀ ਦਾ ਰੂਪ ਛੰਤ ਪਹਿਲੇ ਘਰ ਦੇ ਵਿੱਚ ਗਾਉਣ ਦਾ ਉਪਦੇਸ਼। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ, ਅਰਥਾਤ ਕਿ ਓੰਕਾਰ ਇੱਕ ਹੈ ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੇ ਛੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਹਰਿ ਕਾ ਏਕ ਅਚੰਭਉ ਦੇਖਿਆ ਮੇਰੇ ਲਾਲ ਜੀਉ, ਜੋ ਕਰੇ ਸੋ ਧਰਮ ਨਿਆਏ ਰਾਮ। ਹਰਿ ਕਾ ਏਕ ਅਚੰਭਉ ਦੇਖਿਆ ਮੇਰੇ ਲਾਲ ਜੀਉ। ਹੇ ਮੇਰੇ ਲਾਲ ਜੀ, ਅਸੀਂ ਉਸ ਹਰੀ ਪਰਮੇਸ਼ਰ ਜੀ ਦਾ ਇੱਕ ਅਚੰਭਾ, ਅਰਥਾਤ ਕਿ ਇੱਕ ਅਚਰਜ ਕੌਤਕ ਦੇਖਿਆ, ਇੱਕ ਵਿਸਮਾਦ ਦੇਖਿਆ ਕਿ ਜੋ ਕਰੇ ਸੋ ਧਰਮ ਨਿਆਏ ਰਾਮ। ਮਹਾਰਾਜ ਕਹਿੰਦੇ, ਜੋ ਵੀ ਉਹ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ ਨਾ, ਧਰਮ ਦੇ ਨਿਆਂ ਅਨੁਸਾਰ ਹੀ ਕਰਦਾ ਹੈ, ਸੱਚੇ ਨਿਬੇੜੇ ਕਰਦਾ ਹੈ, ਸੱਚੇ ਨਿਤਾਰੇ ਕਰਦਾ ਹੈ। ਕਿਸੇ ਨਾਲ ਵਾਧਾ ਜਾਂ ਵਧੀਕੀ ਨਹੀਂ ਕਰਦਾ, ਸਾਰਿਆਂ ਨੂੰ ਉਹਨਾਂ ਦੇ ਕਰਮਾਂ ਦੇ ਅਨੁਸਾਰ ਹੀ ਫਲ ਦਿੰਦਾ ਹੈ। ਕਹਿੰਦੇ, ਹਰਿ ਰੰਗ ਅਖਾੜਾ ਪਾਇਓਨੁ ਮੇਰੇ ਲਾਲ ਜੀਉ, ਆਵਣ ਜਾਣ ਸਬਾਏ ਰਾਮ। ਹਰਿ ਰੰਗ ਅਖਾੜਾ ਪਾਇਓਨੁ ਮੇਰੇ ਲਾਲ ਜੀਉ। ਹੇ ਮੇਰੇ ਲਾਲ ਜੀ, ਮੇਰੇ ਪਿਆਰੇ ਜੀ, ਹੇ ਹਰੀ ਜੀ, ਤੁਸੀਂ ਰੰਗ ਅਖਾੜਾ ਪਾਇਆ ਹੋਇਆ, ਰੰਗ ਭੂਮੀ ਰਚੀ ਹੋਈ ਹੈ, ਜਿਹੜਾ ਜਗਤ ਹੈ ਨਾ, ਮਹਾਰਾਜ ਕਹਿੰਦੇ ਰੰਗ ਮੰਚ ਰਚਿਆ ਹੋਇਆ, ਸਾਰੇ ਨਟਾਂ ਰੂਪੀ ਜੀਵ ਜਿਹੜੇ ਨੇ ਇਹਦੇ ਤੇ ਆ ਕੇ ਆਪੋ ਆਪਣਾ ਰੋਲ ਅਦਾ ਕਰਦੇ ਨੇ। ਮਹਾਰਾਜ ਕਹਿੰਦੇ, ਆਵਣ ਜਾਣ ਸਬਾਏ ਰਾਮ, ਤੇ ਸਾਰੇ ਜੀਵ ਮਨ ਆਉਣੇ ਜਾਣੇ ਹਨ, ਜੰਮਣੇ ਮਰਨੇ ਹਨ, ਹੇ ਰਾਮ ਜੀ। ਸੋ ਅੱਗੋਂ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਆਵਣ ਤਾਂ ਜਾਣਾ ਤਿਨਹਿ ਕੀਆ, ਜਿਨ ਮੇਦਨ ਸਿਰਜੀਆ। ਇਕਨਾ ਮੇਲ ਸਤਿਗੁਰ ਮਹਿਲ ਬੁਲਾਏ, ਇਕ ਭਰਮ ਭੂਲੇ ਫਿਰਦਿਆ।
ਆਵਣ ਤਾਂ ਜਾਣਾ ਤਿਨਹਿ ਕੀਆ, ਜਿਨ ਮੇਦਨ ਸਿਰਜੀਆ। ਆਵਣ ਤਾਂ ਜਾਣਾ ਤਿਨਹਿ ਕੀਆ, ਅਰਥਾਤ ਕਿ ਆਉਣਾ ਜਾਣਾ, ਜੰਮਣਾ ਮਰਨਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਹੀ ਕੀਤਾ ਹੈ, ਆਪ ਹੀ ਬਣਾਇਆ ਹੈ। ਕਿਹੜੇ ਵਾਹਿਗੁਰੂ ਜੀ ਨੇ? ਮਹਾਰਾਜ ਕਹਿੰਦੇ, ਜਿਨ ਮੇਦਨ ਸਿਰਜੀਆ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੇਦਨੀ ਅਰਥਾਤ ਸ੍ਰਿਸ਼ਟੀ ਸਿਰਜੀ ਹੈ ਨਾ, ਜਗਤ ਬਣਾਇਆ ਭਾਈ, ਆਉਣਾ ਜਾਣਾ ਜਾਂ ਜੰਮਣਾ ਮਰਨਾ ਵੀ ਉਹਨੇ ਹੀ ਬਣਾਇਆ ਹੈ। ਕਹਿੰਦਾ, ਇਕਨਾ ਮੇਲ ਸਤਿਗੁਰ ਮਹਿਲ ਬੁਲਾਏ, ਇਕ ਭਰਮ ਭੂਲੇ ਫਿਰਦਿਆ। ਇਕਨਾ ਮੇਲ ਸਤਿਗੁਰ ਮਹਿਲ ਬੁਲਾਏ, ਤੇ ਇਕਨਾਂ ਨੂੰ ਮਹਾਰਾਜ ਕਹਿੰਦੇ ਸਤਿਗੁਰੂ ਪਾਤਸ਼ਾਹ ਦੇ ਰਾਹੀਂ ਮੇਲ ਕੇ ਅਕਾਲ ਪੁਰਖ ਵਾਹਿਗੁਰੂ ਮਹਿਲਾਂ 'ਚ ਬੁਲਾ ਲੈਂਦੇ ਨੇ, ਅੰਦਰ ਅੰਤਸ਼ਕਰਨ ਰੂਪੀ ਘਰ ਦੇ ਵਿੱਚ ਸੱਦ ਲੈਂਦੇ ਨੇ। ਤੇ ਇੱਕ ਭਰਮ ਭੂਲੇ ਫਿਰਦਿਆ, ਅਰਥਾਤ ਕਿ ਇੱਕ ਭੁੱਲੜ ਜੀਵ, ਨਿਗੁਰੇ ਜੀਵ ਭਰਮਾਂ ਦੇ ਵਿੱਚ ਹੀ ਭੁੱਲੇ ਫਿਰਦੇ ਨੇ ਸਾਰੀ ਉਮਰ। ਸੋ ਮਹਾਰਾਜ ਕਹਿੰਦੇ, ਅੰਤ ਤੇਰਾ ਤੂੰ ਹੈ ਜਾਣਹਿ, ਤੂੰ ਸਭ ਮਹਿ ਰਹਿਆ ਸਮਾਏ। ਸੱਚ ਕਹਾ ਨਾਨਕ ਸੁਣਹੁ ਸੰਤੋ, ਹਰ ਵਰਤੈ ਧਰਮ ਨਿਆਏ। ਅੰਤ ਤੇਰਾ ਤੂੰ ਹੈ ਜਾਣਹਿ, ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਤੁਹਾਡਾ ਅੰਤ ਸ਼ੁਮਾਰ ਕੇਵਲ ਤੇ ਕੇਵਲ ਤੁਸੀਂ ਆਪ ਹੀ ਜਾਣਦੇ ਹੋ। ਕਹਿੰਦੇ ਤੂੰ ਸਭ ਮਹਿ ਰਹਿਆ ਸਮਾਏ, ਤੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਰਿਆਂ ਜੀਵਾਂ ਦੇ ਵਿੱਚ ਸਮਾਏ ਪਏ ਜੇ। ਕਹਿੰਦੇ ਸੱਚ ਕਹਾ ਨਾਨਕ ਸੁਣੋ ਸੰਤੋ, ਹਰ ਵਰਤੈ ਧਰਮ ਨਿਆਏ। ਸੱਚ ਕਹਾ ਨਾਨਕ ਸੁਣੋ ਸੰਤੋ, ਅਰਥਾਤ ਕਿ ਸੱਚ ਕਹਿਣਾ ਕਰਦੇ ਹਨ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੇ ਸੰਤ ਜਨੋ, ਤੁਸੀਂ ਸੁਣਨਾ ਕਰੋ। ਕਹਿੰਦੇ ਹਰ ਵਰਤੈ ਧਰਮ ਨਿਆਏ, ਉਹ ਹਰੀ ਦੇ ਦੁਆਰੇ ਤੇ ਮਹਾਰਾਜ ਕਹਿੰਦੇ ਧਰਮ ਦਾ ਨਿਆਂ ਹੀ ਵਰਤ ਰਿਹਾ ਸਾਰੇ ਬੰਨੇ ਭਾਈ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਆਵਹੁ ਮਿਲਹੁ ਸਹੇਲੀਹੋ ਮੇਰੇ ਲਾਲ ਜੀਓ, ਹਰ ਹਰ ਨਾਮ ਅਰਾਧੇ ਰਾਮ। ਕਰ ਸੇਵਹੁ ਪੂਰਾ ਸਤਿਗੁਰੂ ਮੇਰੇ ਲਾਲ ਜੀਓ, ਜਮ ਕਾ ਮਾਰਗ ਸਾਧੇ ਰਾਮ। ਆਵਹੁ ਮਿਲਹੁ ਸਹੇਲੀਹੋ ਮੇਰੇ ਲਾਲ ਜੀਓ, ਹੇ ਮੇਰੇ ਪਿਆਰੇ ਜੀਓ, ਮੇਰੇ ਲਾਲ ਜੀਓ, ਹੇ ਮੇਰੀਓ ਸਹੇਲੀਓ, ਹੇ ਮੇਰੇ ਸਤਸੰਗੀ ਜਨੋ, ਗੁਰਮੁਖੋ, ਗੁਰੂ ਪਿਆਰਿਓ, ਗੁਰ ਭਾਈਓ, ਆ ਕੇ ਮਿਲਣਾ ਕਰੋ। ਔਰ ਮਿਲ ਕੇ ਇਕੱਤਰ ਹੋ ਕੇ ਕੀ ਕਰੀਏ? ਮਹਾਰਾਜ ਕਹਿੰਦੇ, ਹਰ ਹਰ ਨਾਮ ਅਰਾਧੇ ਰਾਮ। ਇਕੱਤਰ ਹੋ ਕੇ ਨਾ, ਮਿਲ ਕੇ ਨਾ, ਮਹਾਰਾਜ ਕਹਿੰਦੇ ਸੰਗਤੀ ਰੂਪ ਦੇ ਵਿੱਚ ਹਰੀ ਹਰੀ ਦੇ ਨਾਮ ਦੀ ਆਰਾਧਨਾ ਕਰਨੀ ਕਰੀਏ, ਹੇ ਰਾਮ ਜੀ। ਕਰ ਸੇਵਹੁ ਪੂਰਾ ਸਤਿਗੁਰੂ ਮੇਰੇ ਲਾਲ ਜੀਓ, ਜਮ ਕਾ ਮਾਰਗ ਸਾਧੇ ਰਾਮ।
ਕਰ ਸੇਵਹੁ ਪੂਰਾ ਸਤਿਗੁਰੂ ਮੇਰੇ ਲਾਲ ਜੀਉ। ਹੇ ਮੇਰੇ ਲਾਲ ਜੀਓ, ਮੇਰੇ ਪਿਆਰੇ ਜੀਓ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਕਰਨੀ ਕਰੀਏ। ਮਹਾਰਾਜ ਕਹਿੰਦੇ ਸਿਮਰਨ ਕਰਨਾ ਕਰੀਏ, ਭਗਤੀ ਕਰਨੀ ਕਰੀਏ। ਔਰ ਜਮ ਕਾ ਮਾਰਗ ਸਾਧੇ ਰਾਮ, ਤੇ ਜਮਦੂਤਾਂ ਦੇ ਰਾਹ ਨੂੰ, ਪਰਲੋਕ ਦੇ ਪੰਧ ਨੂੰ ਸਾਧ ਲਈਏ, ਪੱਧਰਾ ਕਰ ਲਈਏ ਹੇ ਰਾਮ ਜੀ। ਸੋ ਅੱਗੋਂ ਮਹਾਰਾਜ ਕਹਿੰਦੇ, ਮਾਰਗ ਬਿਖੜਾ ਸਾਧ ਗੁਰਮੁਖ ਹਰ ਦਰਗਹ ਸੋਭਾ ਪਾਈਐ। ਜਿਨ ਕੋ ਬਿਧਾਤੈ ਧੁਰਹੁ ਲਿਖਿਆ, ਤਿਨਾ ਰੈਣ ਦਿਨ ਲਿਵ ਲਾਈਐ। ਮਾਰਗ ਬਿਖੜਾ ਸਾਧ ਗੁਰਮੁਖ, ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ ਮਹਾਰਾਜ ਕਹਿੰਦੇ ਵਿਖੜੇ ਮਾਰਗ ਨੂੰ ਸਾਧ ਲਈਏ, ਵਿਖੜੇ ਪੰਧ ਨੂੰ ਪੱਧਰਾ ਕਰ ਲਈਏ। ਕਹਿੰਦੇ ਹਰ ਦਰਗਹ ਸੋਭਾ ਪਾਈਐ, ਅਤੇ ਇਸ ਪ੍ਰਕਾਰ ਹਰੀ ਦੀ ਦਰਗਾਹ ਦੇ ਵਿੱਚ ਵੀ ਸੋਭਾ ਪਾਈਏ, ਜਸ ਪਾਵੀਏ। ਕਹਿੰਦੇ ਜਿਨ ਕੋ ਬਿਧਾਤੈ ਧੁਰਹੁ ਲਿਖਿਆ, ਤਿਨਾ ਰੈਣ ਦਿਨ ਲਿਵ ਲਾਈਐ। ਜਿਨ ਕੋ ਬਿਧਾਤੈ ਧੁਰਹੁ ਲਿਖਿਆ, ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਸਤਕ ਦੇ ਵਿੱਚ ਉਹ ਵਿਧਾਤਾ ਪੁਰਖ ਜੀ ਨੇ, ਵਿਧਾਨ ਰਚਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਧੁਰ ਦਰਗਾਹੋਂ ਲਿਖਿਆ ਨਾ, ਧੁਰੋਂ ਹੀ ਲਿਖਿਆ, ਮੁੱਢ ਕਦੀਮੋਂ ਹੀ ਲਿਖਿਆ ਭਾਗਾਂ ਦੇ ਵਿੱਚ। ਮਹਾਰਾਜ ਕਹਿੰਦੇ ਤਿਨਾ ਰੈਣ ਦਿਨ ਲਿਵ ਲਾਈਐ। ਉਹ ਰਾਤ ਦਿਨ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਨਾਲ ਆਪਣੀ ਲਿਵ ਜੋੜ ਕੇ ਰੱਖਦੇ ਨੇ, ਸੁਰਤੀ ਲਾ ਕੇ ਰੱਖਦੇ ਨੇ ਹਰੀ ਪਰਮੇਸ਼ਰ ਦੇ ਨਾਲ। ਕਹਿੰਦੇ ਹਉਮੈ ਮਮਤਾ ਮੋਹ ਛੁੱਟਾ, ਜਾਂ ਸੰਗ ਮਿਲਿਆ ਸਾਧੇ। ਜਨ ਕਹੈ ਨਾਨਕ ਮੁਕਤ ਹੋਆ, ਹਰ ਹਰ ਨਾਮ ਅਰਾਧੇ। ਹਉਮੈ ਮਮਤਾ ਮੋਹ ਛੁੱਟਾ, ਜਾਂ ਸੰਗ ਮਿਲਿਆ ਸਾਧੇ। ਜਦੋਂ ਸਾਧ ਸਤਿਗੁਰੂ ਦਾ ਸੰਗ ਨਸੀਬ ਹੋਇਆ ਨਾ ਸਾਨੂੰ, ਤੇ ਸਾਡੇ ਅੰਦਰ ਦੀ ਹਉਮੈ ਜਾਂਦੀ ਰਹੀ, ਹੰਕਾਰ, ਘਮੰਡ, ਗਰੂਰ ਜਾਂਦਾ ਰਿਹਾ, ਪਦਾਰਥਾਂ ਦੀ ਮਮਤਾ ਤੇ ਜੀਵਾਂ ਦਾ ਮੋਹ ਵੀ ਛੁੱਟ ਗਿਆ ਸਾਡੇ ਮਨ ਤੋਂ। ਮਹਾਰਾਜ ਕਹਿੰਦੇ, ਜਨ ਕਹੈ ਨਾਨਕ ਮੁਕਤ ਹੋਆ, ਹਰ ਹਰ ਨਾਮ ਅਰਾਧੇ। ਜਨ ਕਹੈ ਨਾਨਕ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਜਨ, ਅਸੀਂ ਤੁਹਾਡੇ ਦਾਸ ਇਹ ਕਹਿਣਾ ਕਰਦੇ ਹਾਂ ਕਿ ਮੁਕਤ ਹੋਆ ਹਰ ਹਰ ਨਾਮ ਅਰਾਧੇ। ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਨੇ ਹਰੀ ਹਰੀ ਦੇ ਨਾਮ ਦੀ ਆਰਾਧਨਾ ਕਰਨੀ ਕੀਤੀ ਆ, ਮੁਕਤ ਹੋ ਗਿਆ ਜੀ। ਸੋ ਅੱਗੋਂ ਆਪਣੇ ਛੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਕਰ ਜੋੜਹੁ ਸੰਤ ਇਕੱਤਰ ਹੋਏ ਮੇਰੇ ਲਾਲ ਜੀਓ, ਅਬਿਨਾਸੀ ਪੁਰਖ ਪੂਜੇਹਾ ਰਾਮ। ਬਹੁ ਬਿਧ ਪੂਜਾ ਖੋਜੀਆ ਮੇਰੇ ਲਾਲ ਜੀਓ, ਇਹੋ ਮਨ ਤਨ ਸਭ ਅਰਪੇਹਾ ਰਾਮ।
ਕਰ ਜੋੜਿਹੁ ਸੰਤ ਇਕੱਤਰ ਹੋਏ ਮੇਰੇ ਲਾਲ ਜੀਓ, ਅਰਥਾਤ ਕਿ ਹੇ ਮੇਰੇ ਲਾਲ ਜੀਓ, ਮੇਰੇ ਪਿਆਰੇ ਜੀਓ, ਹੇ ਸੰਤ ਜਨੋ, ਗੁਰਮੁਖੋ, ਗੁਰੂ ਪਿਆਰਿਓ, ਆਪਣੇ ਦੋਵੇਂ ਹੱਥ ਜੋੜ ਕੇ, ਕਰ ਜੋੜ ਕੇ ਮਹਾਰਾਜ ਕਹਿੰਦੇ ਸੰਤ ਜਨੋ ਇਕੱਤਰ ਹੋਣਾ ਕਰੋ, ਭਾਵ ਕਿ ਨਿਰਮਾਣ ਹੋ ਕੇ, ਹੰਕਾਰ ਤੋਂ ਰਹਿਤ ਹੋ ਕੇ ਸਤਸੰਗ ਕਰਨਾ ਕਰੋ। ਔਰ ਇਕੱਤਰ ਹੋ ਕੇ ਕੀ ਕਰਨਾ? ਮਹਾਰਾਜ ਕਹਿੰਦੇ ਅਬਿਨਾਸੀ ਪੁਰਖ ਪੂਜੇਹਾ ਰਾਮ। ਉਹ ਨਾਸ਼ ਤੋਂ ਰਹਿਤ ਅਬਿਨਾਸ਼ੀ ਪੁਰਖ ਦੀ ਪੂਜਾ ਕਰਨੀ ਹੈ, ਹੇ ਰਾਮ ਜੀ। ਕਹਿੰਦੇ ਬਹੁ ਬਿਧ ਪੂਜਾ ਖੋਜੀਆ ਮੇਰੇ ਲਾਲ ਜੀਓ, ਇਹੋ ਮਨ ਤਨ ਸਭ ਅਰਪੇਹਾ ਰਾਮ। ਬਹੁ ਬਿਧ ਪੂਜਾ ਖੋਜੀਆ ਮੇਰੇ ਲਾਲ ਜੀਓ, ਹੇ ਮੇਰੇ ਲਾਲ ਜੀਓ, ਮੇਰੇ ਪਿਆਰੇ ਜੀਓ, ਬਹੁਤ ਵਿਧੀਆਂ ਦੀਆਂ ਪੂਜਾ ਜਿਹੜੀਆਂ ਉਹ ਖੋਜਣੀਆਂ ਕੀਤੀਆਂ ਔਰ ਖੋਜਬੀਨ ਤੋਂ ਉਪਰੰਤ ਇਸ ਨਤੀਜੇ ਦੇ ਉੱਪਰ ਅੱਪੜੇ ਕਿ ਇਹੋ ਮਨ ਤਨ ਸਭ ਅਰਪੇਹਾ ਰਾਮ। ਇਹੋ ਹੀ ਪੂਜਾ ਉੱਤਮ ਹੈ। ਅਸੀਂ ਆਪਣਾ ਮਨ ਤੇ ਤਨ ਵਗੈਰਾ ਮਹਾਰਾਜ ਕਹਿੰਦੇ ਸਾਰਾ ਕੁਝ ਹੀ ਪਾਤਸ਼ਾਹ ਜੀ ਦੇ ਅਰਪਣ ਕਰ ਦਈਏ, ਇਹੀ ਪੂਜਾ ਮਹਾਨ ਪੂਜਾ ਹੈ। ਔਰ ਸਾਰਾ ਕੁਝ ਅਰਪਣ ਤੋਂ ਉਪਰੰਤ ਕੀ ਅਹਿਸਾਸ ਹੋਇਆ? ਮਹਾਰਾਜ ਕਹਿੰਦੇ ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਜ ਚੜਾਵੈ। ਜਿਸ ਹੋਏ ਕਿਰਪਾਲ ਦਿਆਲ ਸੁਆਮੀ, ਸੋ ਪ੍ਰਭ ਅੰਕ ਸਮਾਵੈ। ਮਨ ਤਨ ਧਨ ਸਭ ਪ੍ਰਭੂ ਕੇਰਾ, ਸਾਡਾ ਮਨ ਵੀ, ਸਾਡਾ ਤਨ ਵੀ, ਸਾਡਾ ਧਨ ਵੀ, ਸਾਰਾ ਕੁਝ ਤੇ ਪਰਮੇਸ਼ਰ ਜੀ ਦਾ ਹੀ ਹੈ। ਫਿਰ ਮਹਾਰਾਜ ਕਹਿੰਦੇ ਕਿਆ ਕੋ ਪੂਜ ਚੜਾਵੇ, ਪਰਮੇਸ਼ਰ ਦੇ ਦਰ ਤੇ ਕੀ ਕੋਈ ਪੂਜਾ ਚੜ੍ਹਾ ਸਕਦਾ ਹੈ? ਇਹ ਤੇ ਪਹਿਲਾਂ ਹੀ ਚੀਜ਼ਾਂ ਪਰਮੇਸ਼ਰ ਦੀਆਂ ਨੇ। ਮਹਾਰਾਜ ਕਹਿੰਦੇ ਕਦੇ ਵੀ ਹਉਮੈ ਹੰਕਾਰ ਕਰਕੇ ਪਰਮੇਸ਼ਰ ਦੇ ਦਰ ਤੇ ਇਹਨਾਂ ਚੀਜ਼ਾਂ ਦਾ ਚੜ੍ਹਾਵਾ ਨਹੀਂ ਚੜ੍ਹਾਉਣਾ। ਇਸ ਬਿਰਤੀ ਦੇ ਨਾਲ ਚੜ੍ਹਾਉਣਾ ਹੈ ਕਿ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਮਹਾਰਾਜ ਜੀ, ਤੁਹਾਡਾ ਹੀ ਤੁਹਾਨੂੰ ਸੌਂਪਣ ਲੱਗੇ, ਸਾਡਾ ਕੁਝ ਵੀ ਨਹੀਂ। ਜਦੋਂ ਐਵੇਂ ਦੀ ਬਿਰਤੀ ਧਾਰਨ ਕਰੀਦੀ, ਫਿਰ ਮਹਾਰਾਜ ਕਹਿੰਦੇ ਜਿਸ ਹੋਏ ਕਿਰਪਾਲ ਦਿਆਲ ਸੁਆਮੀ, ਸੋ ਪ੍ਰਭ ਅੰਕ ਸਮਾਵੈ। ਜਿਹਦੇ ਤੇ ਉਹ ਸੁਆਮੀ ਜੀ, ਮਾਲਕ ਜੀ, ਮਹਾਰਾਜ ਕਹਿੰਦੇ ਪ੍ਰਭੂ ਜੀ ਦਿਆਲੂ ਕਿਰਪਾਲੂ ਹੋ ਜਾਂਦੇ ਨੇ। ਸੋ ਪ੍ਰਭ ਅੰਕ ਸਮਾਵੈ, ਉਹ ਪ੍ਰਭੂ ਜੀ ਦੇ ਅੰਕ ਅਥਵਾ ਗੋਦ ਦੇ ਵਿੱਚ ਸਮਾ ਜਾਂਦਾ ਹੈ, ਪਰਮੇਸ਼ਰ ਦੇ ਸਰੂਪ ਚ ਲੀਨ ਹੋ ਜਾਂਦਾ ਹੈ। ਕਹਿੰਦੇ ਭਾਗ ਮਸਤਕ ਹੋਏ ਜਿਸ ਕੈ, ਤਿਸ ਗੁਰ ਨਾਲ ਸਨੇਹਾ। ਜਨ ਕਹੈ ਨਾਨਕ ਮਿਲ ਸਾਧ ਸੰਗਤ, ਹਰ ਹਰ ਨਾਮ ਪੂਜੇਹਾ। ਭਾਗ ਮਸਤਕ ਹੋਏ ਜਿਸ ਕੈ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਦੇ ਮੱਥੇ ਦੇ ਭਾਗ ਬਹੁਤ ਵੱਡੇ ਹੁੰਦੇ ਨੇ, ਬੜੇ ਉੱਚੇ ਹੁੰਦੇ ਨੇ ਨਾ, ਮਹਾਰਾਜ ਕਹਿੰਦੇ ਤਿਸ ਗੁਰ ਨਾਲ ਸਨੇਹਾ, ਉਹਦਾ ਹੀ ਗੁਰੂ ਮਹਾਰਾਜ ਜੀਆਂ ਦੇ ਨਾਲ ਸਨੇਹ ਪੈਦਾ ਹੁੰਦਾ ਹੈ। ਉਹਦੇ ਅੰਦਰ ਹੀ ਗੁਰੂ ਮਹਾਰਾਜ ਜੀਆਂ ਦੇ ਪ੍ਰਤੀ ਪਿਆਰ ਉਤਪੰਨ ਹੁੰਦਾ ਹੈ, ਸ਼ਰਧਾ ਭਾਵਨਾ ਉਤਪੰਨ ਹੁੰਦੀ ਹੈ। ਕਹਿੰਦੇ ਜਨ ਕਹੈ ਨਾਨਕ ਮਿਲ ਸਾਧ ਸੰਗਤ, ਹਰ ਹਰ ਨਾਮ ਪੂਜੇਹਾ।
ਜਨ ਕਹੈ ਨਾਨਕ ਮਿਲ ਸਾਧ ਸੰਗਤ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਜਨ, ਅਸੀਂ ਤੁਹਾਡੇ ਦਾਸ ਇਹ ਕਹਿਣਾ ਕਰਦੇ ਹਾਂ ਕਿ ਮਿਲ ਕੇ ਸਾਧੂਆਂ ਦੀ ਸੰਗਤ ਦੇ ਨਾਲ ਹਰ ਹਰ ਨਾਮ ਪੂਜੇਹਾ। ਅਸੀਂ ਹਰੀ ਹਰੀ ਜੀ ਤੁਹਾਡੇ ਨਾਮ ਦੀ ਪੂਜਾ ਕਰਨੀ ਕਰਦੇ ਹਾਂ। ਸੋ ਅੱਗੋਂ ਅੰਤਮ ਆਪਣੇ ਛੰਤ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦਾ, ਦਹ ਦਿਸ ਖੋਜਤ ਹਮ ਫਿਰੇ ਮੇਰੇ ਲਾਲ ਜੀਉ, ਹਰ ਪਾਇਅੜਾ ਘਰ ਆਏ ਰਾਮ। ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਉ, ਹਰ ਤਿਸ ਮੈ ਰਹਿਆ ਸਮਾਏ ਰਾਮ। ਦਹ ਦਿਸ ਖੋਜਤ ਹਮ ਫਿਰੇ ਮੇਰੇ ਲਾਲ ਜੀਉ, ਹੇ ਮੇਰੇ ਲਾਲ ਜੀਉ, ਮੇਰੇ ਪਿਆਰੇ ਜੀਉ, ਪਹਿਲਾਂ ਪਹਿਲ ਤਾਂ ਅਸੀਂ ਦਸਾਂ ਦਿਸ਼ਾਵਾਂ ਦੇ ਵਿੱਚ ਤੁਹਾਨੂੰ ਖੋਜਦੇ ਫਿਰਦੇ ਸੀ, ਲੱਭਦੇ ਫਿਰਦੇ, ਢੂੰਡਦੇ ਫਿਰਦੇ ਸੀ। ਔਰ ਹਰ ਪਾਇਅੜਾ ਘਰ ਆਏ ਰਾਮ। ਹਰੀ ਜੀ ਨੂੰ ਕਿੱਥੋਂ ਪਾਇਆ? ਮਹਾਰਾਜ ਕਹਿੰਦੇ, ਹਰੀ ਜੀ ਨੂੰ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਆਉਣ ਤੋਂ ਉਪਰੰਤ ਹੀ ਪਾਇਆ। ਜਦੋਂ ਅੰਤਰਮੁਖੀ ਹੋਏ, ਬਿਰਤੀ ਸਾਡੀ ਅੰਦਰਮੁਖੀ ਹੋਈ, ਮਹਾਰਾਜ ਜੀ, ਉਦੋਂ ਹੀ ਤੁਹਾਨੂੰ ਅੰਦਰੋਂ ਹੀ ਪਾਇਆ ਅਸੀਂ। ਕਹਿੰਦੇ, ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਉ, ਹਰ ਤਿਸ ਮੈ ਰਹਿਆ ਸਮਾਏ ਰਾਮ। ਆਹ ਜਿਹੜਾ ਸਰੀਰ ਰੂਪ ਹਰੀ ਦਾ ਮੰਦਰ ਹੈ ਨਾ, ਹਰੀ ਜੀ ਨੇ ਖੁਦ ਹੀ ਸਾਜਿਆ ਹੋਇਆ, ਖੁਦ ਹੀ ਰਚਿਆ ਹੋਇਆ, ਬਣਾਇਆ ਹੋਇਆ ਹੈ ਮੇਰੇ ਲਾਲ ਜੀਓ, ਮੇਰੇ ਪਿਆਰੇ ਜੀਓ। ਔਰ ਮਹਾਰਾਜ ਕਹਿੰਦੇ, ਹਰ ਤਿਸ ਮੈ ਰਹਿਆ ਸਮਾਏ ਰਾਮ। ਤੇ ਉਹ ਹਰੀ ਪਰਮੇਸ਼ਰ ਇਹਦੇ ਵਿੱਚ ਹੀ ਸਮਾਇਆ ਹੋਇਆ, ਇਹਦੇ ਵਿੱਚ ਹੀ ਲੀਨ ਭਰਪੂਰ ਹੈ ਰਾਮ ਜੀ। ਕਹਿੰਦੇ, ਸਰਬੇ ਸਮਾਣਾ ਆਪ ਸੁਆਮੀ, ਗੁਰਮੁਖ ਪ੍ਰਗਟ ਹੋਇਆ। ਮਿਟਿਆ ਅੰਧੇਰਾ ਦੂਖ ਨਾਠਾ, ਅਮਿਓ ਹਰ ਰਸ ਚੋਇਆ। ਸਰਬੇ ਸਮਾਣਾ ਆਪ ਸੁਆਮੀ, ਬੇਸ਼ੱਕ ਸਾਰੀਆਂ ਥਾਵਾਂ ਦੇ ਵਿੱਚ ਉਹ ਮਾਲਕ ਆਪ ਹੀ ਸਮਾਇਆ ਹੋਇਆ ਹੈ, ਪਰੰਤੂ ਮਹਾਰਾਜ ਕਹਿੰਦਾ, ਗੁਰਮੁਖ ਪ੍ਰਗਟ ਹੋਇਆ। ਗੁਰੂ ਮਹਾਰਾਜ ਦੇ ਅਨੁਸਾਰੀ ਹੋਇਆਂ ਗੁਰਮੁਖਾਂ ਦੇ ਅੰਦਰ ਹੀ ਪਾਤਸ਼ਾਹ ਪ੍ਰਗਟ ਹੋਇਆ, ਪ੍ਰਤੱਖ ਸਾਖਸ਼ਾਤ ਹੋਇਆ ਹੈ। ਔਰ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਦੇ ਅੰਦਰ ਅੰਤਸ਼ਕਰਨ ਦੇ ਵਿੱਚ, ਹਿਰਦੇ ਦੇ ਵਿੱਚ ਪਾਤਸ਼ਾਹ ਜੀ ਪ੍ਰਗਟ ਹੋਏ ਨੇ ਨਾ, ਮਹਾਰਾਜ ਕਹਿੰਦਾ, ਮਿਟਿਆ ਅੰਧੇਰਾ ਦੂਖ ਨਾਠਾ, ਅਮਿਓ ਹਰ ਰਸ ਚੋਇਆ। ਮਿਟਿਆ ਅੰਧੇਰਾ, ਉਹਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਮਿਟ ਗਿਆ। ਦੂਖ ਨਾਠਾ, ਉਹਦੇ ਅੰਦਰੋਂ ਸਾਰੇ ਦੁੱਖ ਨੱਠ ਗਏ, ਭੱਜ ਗਏ। ਔਰ ਅਮਿਓ ਹਰ ਰਸ ਚੋਇਆ, ਉਹਦੇ ਅੰਦਰ ਅੰਤਸ਼ਕਰਨ ਦੇ ਵਿੱਚ ਹਰੀ ਰਸ ਰੂਪੀ ਅੰਮ੍ਰਿਤ ਚੋਇਆ। ਮਹਾਰਾਜ ਕਹਿੰਦੇ, ਕਹਿੰਦਾ, ਜਹਾ ਦੇਖਾ ਤਹਾ ਸੁਆਮੀ ਪਾਰਬ੍ਰਹਮ ਸਭ ਠਾਏ। ਜਨ ਕਹੈ ਨਾਨਕ ਸਤਿਗੁਰ ਮਿਲਾਇਆ, ਹਰ ਪਾਇਅੜਾ ਘਰ ਆਏ।
ਜਹਾ ਦੇਖਾ ਤਹਾ ਸੁਆਮੀ, ਅੰਦਰੋਂ ਅੰਤਸ਼ਕਰਨ ਦੇ ਵਿੱਚੋਂ ਹਰੀ ਜੀ ਦੇ ਦਰਸ਼ਨਾਂ ਤੋਂ ਉਪਰੰਤ ਹੁਣ ਤੇ ਜਿੱਧਰ ਵੀ ਵੇਹਨੇ ਆਂ, ਸਾਨੂੰ ਉੱਧਰ ਹੀ ਉਹ ਸੁਆਮੀ ਜੀ, ਮਾਲਕ ਜੀ ਦੀਂਹਦਾ ਹੈ। ਪਾਰਬ੍ਰਹਮ ਸਭ ਠਾਇ, ਅਰਥਾਤ ਕਿ ਗੱਲ ਕੀ, ਉਹ ਪਾਰ ਬ੍ਰਹਮ ਪਰਮੇਸ਼ਰ ਜੀ ਹੁਣ ਸਾਰੀਆਂ ਥਾਵਾਂ ਦੇ ਵਿੱਚੋਂ ਹੀ ਨਜ਼ਰੀਂ ਆਉਣ ਲੱਗ ਪਿਆ, ਪ੍ਰਤੀਤ ਹੋਣ ਲੱਗ ਪਿਆ। ਕਹਿੰਦਾ, ਜਨ ਕਹੈ ਨਾਨਕ ਸਤਿਗੁਰ ਮਿਲਾਇਆ, ਹਰਿ ਪਾਇਅੜਾ ਘਰਿ ਆਏ। ਜਨ ਕਹੈ ਨਾਨਕ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਜਨ, ਤੁਹਾਡੇ ਦਾਸ, ਤੁਹਾਡੇ ਸੇਵਕ ਇਹ ਕਹਿਣਾ ਕਰਦੇ ਹਾਂ ਕਿ ਸਤਿਗੁਰ ਮਿਲਾਇਆ, ਸਤਿਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕਰਕੇ ਸਾਨੂੰ ਹਰੀ ਜੀ ਤੁਹਾਡੇ ਚਰਨਾਂ ਨਾਲ ਮਿਲਾਉਣਾ ਕੀਤਾ ਹੈ। ਔਰ ਹਰਿ ਪਾਇਅੜਾ ਘਰਿ ਆਏ, ਅਸੀਂ ਆਪਣੇ ਅੰਦਰਲੇ ਅੰਤਸ਼ਕਰਨ ਰੂਪੀ ਘਰ ਦੇ ਵਿੱਚ ਆ ਕੇ, ਹਿਰਦੇ ਘਰ ਦੇ ਵਿੱਚ ਆ ਕੇ ਹਰੀ ਜੀ ਤੁਹਾਨੂੰ ਪਾਉਣਾ ਕੀਤਾ ਹੈ। ਕਹਿੰਦਾ, ਜਹਾ ਦੇਖਾ ਤਹਾ ਸੁਆਮੀ ਪਾਰਬ੍ਰਹਮ ਸਭ ਠਾਇ। ਜਨ ਕਹਾ ਨਾਨਕ ਸਤਿਗੁਰ ਮਿਲਾਇਆ, ਹਰਿ ਪਾਇਅੜਾ ਘਰਿ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।